ਸਵਾਗਤ ਹੈ ਤੁਹਾਡਾ ਫਿਰ ਤੋਂ ਮੇਰੇ ਨਵੇਂ ਵਲੌਗ ਵਿੱਚ। ਤੇ ਅੱਜ ਤੁਹਾਨੂੰ ਅਸੀਂ ਆਪਣੇ ਪਿੰਡ ਦੀਆਂ ਕੁਝ ਇਤਿਹਾਸਕ ਚੀਜ਼ਾਂ ਦਿਖਾਵਾਂਗੇ। ਤੇ ਆਜੋ ਸਾਡੇ ਨਾਲ ਚੱਲਦੇ ਰਹੋ, ਇਤਿਹਾਸਕ ਚੀਜ਼ਾਂ ਦੇਖੋ, ਆਜੋ। ਤੇ ਗਾਇਸ, ਆਹ ਸਾਡਾ ਰਸਤਾ ਜਾਂਦਾ ਹੈ, ਉਹ ਤੁਹਾਨੂੰ ਜੋ ਦਿਖਾਣਾ ਚੀਜ਼, ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਗਾਇਸ ਦੇਖੋ, ਇੱਧਰ ਜਾਣਾ ਹੁਣ ਆਪਾਂ। ਆਜੋ। ਹੁਣ ਪਹੁੰਚ ਗਏ ਅਸੀਂ ਉਹ ਜਗ੍ਹਾ ਤੇ, ਆਇਓ ਚੱਲੀਏ ਦੇਖਣ। ਤੇ ਆਹ ਦੇਖੋ ਗਾਇਸ, ਆ ਗਏ ਆ, ਆਹ ਮਸਜਿਦ। ਤੇ ਉਹ ਹੈ ਸਾਡੀ ਜਿਹੜੀ ਤੁਹਾਨੂੰ ਚੀਜ਼ ਦਿਖਾਈ ਜਾ ਰਹੇ ਆ। ਇਹ ਹੈ ਕਿਲ੍ਹਾ। ਇਹ ਬੜਾ ਹੀ ਪੁਰਾਣਾ ਕਿਲ੍ਹਾ ਹੈ ਗਾਇਸ। ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕਿਲ੍ਹਾ ਕਿੱਦਾਂ ਦਾ ਹੈ। ਤੇ ਗਾਇਸ ਦੇਖੋ, ਬੂਟੀ ਹੋ ਗਈ ਹੈ ਤੇ ਇਹ ਕਿਲ੍ਹਾ ਬਹੁਤ ਹੀ ਪੁਰਾਣਾ ਹੈ। ਇਹ ਪਾਂਡਵਾਂ ਦੇ ਸਮੇਂ ਦਾ ਕਿਲ੍ਹਾ, ਦਿਖਾਓ ਇੱਧਰ ਨੂੰ। ਤੇ ਗਾਇਸ, ਚੈੱਕ ਕਰੋ ਤੁਸੀਂ ਕਿਲ੍ਹਾ। ਤੇ ਇਹ ਕਿਲ੍ਹੇ ਦੀ ਗਾਇਸ ਕੇਅਰ ਕੂਰ ਨਹੀਂ ਹੋਈ, ਤਾਂ ਕਰਕੇ ਇਸ ਤਰ੍ਹਾਂ ਦਾ ਹੋ ਗਿਆ। ਤੇ ਇਹ ਪਾਂਡਵਾਂ ਦੇ ਸਮੇਂ ਦਾ ਕਿਲ੍ਹਾ ਕਹਿੰਦੇ, ਜਦੋਂ ਪਾਂਡਵ ਇੱਥੇ ਸੀਗੇ। ਦੇਖੋ। ਤੇ ਇਹ ਆਪਾਂ ਜਿਹੜਾ ਕਿਲ੍ਹਾ ਦੇਖਿਆ ਉਹ ਹੈ। ਤੇ ਹੁਣ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਆਪਣੀ ਨੈਕਸਟ ਲੋਕੇਸ਼ਨ ਤੇ। ਤੇ ਆਜੋ ਗਾਇਸ, ਚੱਲੀਏ ਨੈਕਸਟ ਲੋਕੇਸ਼ਨ ਤੇ ਆਪਣੀ ਤੇ। ਅਸੀਂ ਚੱਲੇ ਹਾਂ ਆਪਣੀ ਨੈਕਸਟ ਲੋਕੇਸ਼ਨ ਤੇ। ਆਜੋ ਗਾਇਸ, ਬਸ ਤੁਸੀਂ ਮੈਨੂੰ ਫੋਲੋ ਕਰਨਾ ਤੁਹਾਨੂੰ। ਤੇ ਆਜੋ ਗਾਇਸ, ਅਸੀਂ ਪਹੁੰਚ ਗਏ ਹਾਂ। ਇੱਧਰ ਨੂੰ ਨੂਰਮਹਿਲ ਨੂੰ ਰਾਹ ਹੈ ਤੇ ਇੱਧਰ ਸਾਡਾ ਅੱਡਾ ਆ ਤੇ ਸਾਡੇ ਸਿੱਧਾ ਜਾਣਾ ਆ। ਤੇ ਅਸੀਂ ਜਾ ਰਹੇ ਹਾਂ ਆਪਣੀ ਲੋਕੇਸ਼ਨ ਤੇ। ਚਲੋ ਆਜੋ ਗਾਇਸ। ਅਸੀਂ ਚੱਲੇ ਲੋਕੇਸ਼ਨ ਤੇ, ਸਾਨੂੰ ਲੋਕੇਸ਼ਨ ਦੇ ਵਿੱਚ ਇੱਕ ਬਹੁਤ ਇੰਟਰਸਟਿੰਗ ਚੀਜ਼ ਲੱਭੀ ਹੈ ਗਾਇਸ। ਉਹ ਇੰਟਰਸਟਿੰਗ ਚੀਜ਼ ਕੀ ਹੈ? ਆਹ ਦੇਖੋ, ਇਹ ਗੱਡੀ ਹੈ। ਇਹ ਗੱਡੀ ਸਾਡੇ ਦੋਸਤ ਦੀ ਹੋਈ ਹੈ ਤੇ ਉਹਨੇ ਕਿਹਾ ਸੀਗਾ ਕਿ ਇਹ ਗੱਡੀ ਅਸੀਂ ਵੇਚਣੀ ਹੈ ਤੇ ਕਿਸੇ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦਾ ਹੈ। ਤੇ ਗੱਡੀ ਦਿਖਾਓ ਭਾਜੀ ਇਹਨਾਂ ਨੂੰ। ਪਹਿਲਾਂ ਗੱਡੀ ਦੇਖੋ, ਫਿਰ ਤੁਹਾਨੂੰ ਇਹਦਾ ਰੇਟ ਵੀ ਦੱਸਾਂਗੇ। ਆਹ ਦੇਖੋ ਗਾਇਸ ਗੱਡੀ। ਕਿਆ ਕਹਿਣਾ?
20 ਲੱਖ। 20 ਲੱਖ।
ਤੇ ਗੱਡੀ ਹੁਣ ਤੁਸੀਂ ਦੇਖ ਲਈ, ਗੱਡੀ ਦੇ ਵਿੱਚ ਥੋੜੀ ਬਹੁਤੀ ਸਰਵਿਸ ਹੋਣ ਵਾਲੀ ਕਿ ਬਾਕੀ ਤਾਂ ਗੱਡੀ ਠੀਕ ਹੈ, ਓਕੇ ਹੈ, ਠੀਕ ਹੈ। ਟਾਇਰ ਟੂਰ ਦੇਖੋ ਓਕੇ ਆ। ਤੇ ਗੱਡੀ ਦੀ ਕੀਮਤ ਰੱਖੀ ਗਈ ਹੈ 20 ਲੱਖ ਰੁਪਈਆ। ਤੇ ਗੱਡੀ ਦੀ ਕੀਮਤ ਜੇ ਤੁਸੀਂ ਦੇ ਸਕਦੇ ਹੋ, ਦੇਖ ਲਿਓ, ਆ ਜਿਓ, ਠੀਕ ਹੈ ਜੀ। ਤੇ 20 ਲੱਖ ਦੀ ਇਹ ਗੱਡੀ ਹੈ, ਘੱਟ ਵੱਧ ਹੋਣਾ ਨਹੀਂ ਕੋਈ। ਗੱਡੀ ਓਕੇ ਰਿਪੋਰਟ ਹੈ ਗਾਇਸ, ਓਕੇ। ਥੋੜਾ ਬਹੁਤਾ ਹੀ ਕੰਮ ਹੋਣੇ ਵਾਲਾ, ਬਸ ਮਿੱਟੀ ਸਾਫ਼ ਹੋਣੀ, ਬਾਕੀ ਗੱਡੀ ਠੀਕ ਹੈ। ਇਹ ਟਾਰਜ਼ਨ ਹੈ ਗਾਇਸ। 20 ਲੱਖ ਦੀ ਗੱਡੀ ਲੈਣੀ ਹੋਵੇ ਤਾਂ ਸਾਨੂੰ ਦੱਸੋ ਤੇ ਅਸੀਂ ਆਪਣੇ ਮਿੱਤਰ ਨੂੰ ਦੱਸੀਏ ਕਿ ਬੰਦਾ ਮਿਲ ਗਿਆ। ਤੇ ਆਜੋ ਗਾਇਸ, ਅਸੀਂ ਆਪਣੀ ਲੋਕੇਸ਼ਨ ਤੇ ਜਾਂਦੇ ਹਾਂ, ਗੱਡੀ ਤਾਂ 20 ਲੱਖ ਦੀ ਮਿਲ ਜਾਣੀ, ਆਜੋ। ਤੇ ਇੱਧਰ ਦੇਖੋ ਗਾਇਸ, ਅਸੀਂ ਆਪਣੀ ਲੋਕੇਸ਼ਨ ਤੇ ਪੁੱਜਣੇ ਵਾਲੇ ਹਾਂ ਤੇ ਆਹ ਚੈੱਕ ਕਰੋ ਗਾਇਸ ਜੰਗਲ।
ਤੇ ਪੇੜ ਪੌਦੇ ਇੱਧਰ ਦੇਖੋ, ਬੜੀ ਹੀ ਨੈਚੁਰਲ ਜਗ੍ਹਾ ਆ ਸਾਡਾ ਪਿੰਡ। ਬੜੇ ਹੀ ਰੁੱਖ ਬੂਟੇ ਹੈਗੇ ਆ, ਜੰਗਲ ਹੈਗੇ ਆ ਤੇ ਸ਼ਹਿਰਾਂ ਵਾਲਿਆਂ ਨੂੰ ਤਾਂ ਜੰਗਲ ਨਹੀਂ ਦੇਖਣ ਨੂੰ ਮਿਲਦੇ ਤੇ ਸਾਡੇ ਨਸੀਬਾਂ 'ਚ ਹੈਗੇ ਆ ਜੰਗਲ ਜੋ ਸਾਨੂੰ ਦੇਖਣ ਨੂੰ ਮਿਲਦੇ ਆ। ਸ਼ਹਿਰਾਂ ਵਾਲੇ ਨੂੰ ਇਹ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ। ਤੇ ਆਇਓ ਗਾਇਸ, ਅਸੀਂ ਚੱਲਦੇ ਹਾਂ ਲੋਕੇਸ਼ਨ ਤੇ, ਨਾਲ ਨਾਲ ਵਿਊ ਦਾ ਆਨੰਦ ਲਓ ਤੇ ਜੰਗਲ ਦੇਖੋ, ਰੁੱਖ ਪੌਦੇ ਦਿਖਾਓ ਜੀ ਇਹਨਾਂ ਨੂੰ। ਗਾਇਸ, ਅਸੀਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਉਹ ਦੇਖੋ ਲੋਕੇਸ਼ਨ ਉੱਪਰ ਹੈ ਤੇ ਹੁਣ ਅਸੀਂ ਉੱਪਰ ਜਾਵਾਂਗੇ। ਇਹ ਜਗ੍ਹਾ ਹੈਗੀ ਬਾਬਾ ਕੈਂਥਲ ਜੀ ਦੀ ਤੇ ਹੁਣ ਤੁਹਾਨੂੰ ਆਪਾਂ ਉੱਪਰ ਲੈ ਕੇ ਚੱਲਦੇ ਹਾਂ। ਆਜੋ ਗਾਇਸ, ਚੱਲਦੇ ਤੇ ਨਾਲ ਨਾਲ ਵਿਊ ਚੈੱਕ ਕਰੋ। ਆਜੋ ਗਾਇਸ। ਤੇ ਗਾਇਸ, ਅਸੀਂ ਪਹੁੰਚਣ ਵਾਲੇ ਆ, ਬਸ ਥੋੜ੍ਹੀ ਜਿਹਾ ਦੂਰ ਹੈ ਤੇ ਫਿਰ ਤੁਹਾਨੂੰ ਦਿਖਾਵਾਂਗੇ ਉੱਪਰਲੀ ਜਗ੍ਹਾ। ਆਜੋ ਗਾਇਸ, ਤੇ ਵਿਊ ਦੇਖ ਲਓ ਕਿੰਨਾ ਪਿਆਰਾ ਹੋ ਗਿਆ ਸ਼ਾਮ ਦਾ। ਤੇ ਅਸੀਂ ਬਸ ਗਾਇਸ ਪਹੁੰਚਣ ਵਾਲੇ ਆ ਤੇ ਕੁਝ ਹੋਰ ਲੋਕ ਵੀ ਆਏ ਹੋਏ ਨੇ। ਦੇਖੋ ਇੱਧਰ ਮੋਟਰਸਾਈਕਲ ਖੜੇ ਉਹਨਾਂ ਦੇ ਤੇ ਉਹ ਵੀ ਮੱਥਾ ਟੇਕਣ ਆਏ ਕਿਉਂਕਿ ਅੱਜ ਐਤਵਾਰ ਹੈ ਤਾਂ ਕਰਕੇ। ਆਜੋ ਗਾਇਸ, ਬਸ ਪਹੁੰਚਣ ਵਾਲੇ ਆਪਾਂ। ਤੇ ਗਾਇਸ, ਅਸੀਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਆਜੋ ਤੁਹਾਨੂੰ ਦਿਖਾਈਏ ਅੰਦਰ ਦਾ ਮਾਹੌਲ, ਆਜੋ। ਤੇ ਗਾਇਸ, ਅਸੀਂ ਪਹੁੰਚ ਗਏ ਆ ਉਸ ਜਗ੍ਹਾ ਤੇ ਜਿਸ ਤੁਹਾਨੂੰ ਕਹਿੰਦੇ ਤੇ ਇਤਿਹਾਸਕ ਜਗ੍ਹਾ। ਦੇਖੋ ਗਾਇਸ, ਚੈੱਕ ਕਰੋ ਤੇ ਨਾਲ ਵਿਊ ਵੀ ਦੇਖੋ ਗਾਇਸ, ਕਿੰਨਾ ਪਿਆਰਾ ਹੋ ਰਿਹਾ ਹੈ। ਤੇ ਗਾਇਸ, ਹੁਣ ਤੁਹਾਨੂੰ ਅਸੀਂ ਅੰਦਰੋਂ ਮੰਦਿਰ ਦਾ ਵਿਊ ਦਿਖਾਉਂਦੇ ਆ ਕਿੱਦਾਂ ਦਾ ਹੈ ਮੰਦਿਰ। ਤੇ ਆਜੋ ਗਾਇਸ। ਤੇ ਗਾਇਸ, ਜਿਵੇਂ ਕਿ ਤੁਸੀਂ ਦੇਖਿਆ ਸਾਡੇ ਪਿੰਡ ਦੀਆਂ ਇਤਿਹਾਸਕ ਚੀਜ਼ਾਂ, ਤੇ ਇਸੇ ਤਰ੍ਹਾਂ ਤੁਹਾਨੂੰ ਮਿਲਾਂਗੇ ਆਪਾਂ ਕਿਸੇ ਹੋਰ ਵਲੋਗ 'ਚ। ਤੇ ਜੇ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਤਾਂ ਸਾਨੂੰ ਲਾਈਕ, ਕਮੈਂਟ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਦਾਂ ਹੀ ਤੁਹਾਨੂੰ ਹੋਰ ਵੀਡੀਓ ਦੇਖਣ ਨੂੰ ਮਿਲੂਗੀਆਂ। ਤੇ ਹੁਣ ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ।